Sarbjit sangrurvi ਦੀ ਰਚਨਾ। ਮਨ ਦੀਆਂ ਕਮਜ਼ੋਰੀਆਂ,ਕੁਝ ਠੋਸ ਤੇ ਕੁਝ ਬਾਰੀਕ ਹੁੰਦੀਆਂ ਨੇ ਸੰਗਰੂਰਵੀ। ਕੁਝ ਰਹਿਣ ਚੁੱਪ ਚਪੀਤੀਆਂ ਤੇ ਕੁਝ ਮਾਰਦੀਆਂ ਚੀਕ ਹੁੰਦੀਆਂ ਨੇ ਸੰਗਰੂਰਵੀ। ਕੁਝ ਸਮਾਂ ਰਹਿੰਦਿਆਂ ਹੀ ਗਲਤੀ ਆਪਣੀ ਸੁਧਾਰ ਲੈਂਦੇ, ਕੁਝ ਕਰ ਅਣਦੇਖਿਆਂ ਗਲਤੀਆਂ ਨੂੰ ਮਨ ਆਪਣੇ ਦੀ ਨਾ ਸਾਰ ਲੈਂਦੇ, ਮਨ ਆਪਣੇ ਦੀ ਨਾ ਸਾਰ ਲੈਂਦੇ।